साथी रुके हैं, उनके लिए चाय की व्यवस्था की गई है और वो सभी लोग चाय ले रहे हैं। आप रास्ते में फंसे हुए थे ना, चाय ले रहे हो जी आप, है ना? कोई दिक्कत तो नहीं है आपको?
कोई दिक्कत नहीं है सर।
ठीक है, धन्यवाद जी। ਵੀਰ ਜੀ, ਆਪ ਰਸਤੇ 'ਚ ਫਸੇ ਜੀ, ਚਾਹ ਪੀ ਰਹੇ ਹੋ ਜੀ? ठीक है। देख लें कि आईसर मोहाली के अंदर जो एयरपोर्ट रोड से जो आईसर की तरफ जाता है, तो बीकेयू शहीद भगत सिंह के साथियों ने जो अंडरब्रिज और ऊपर रेलवे लाइन है।
ਤੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ, ਜਿਸ ਦਾ ਅਸਰ ਅੱਜ ਤੜਕੇ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ। ਥਾਂ ਥਾਂ ਤੇ ਦੁਕਾਨਾਂ, ਬਾਜ਼ਾਰ ਪੂਰੀ ਤਰ੍ਹਾਂ ਬੰਦ ਪਏ ਨੇ। ਉੱਥੇ ਹੀ ਕਿਸਾਨਾਂ ਵੱਲੋਂ ਅੱਜ ਪੈਟਰੋਲ ਪੰਪ, ਗੈਸ ਸਟੇਸ਼ਨਾਂ, ਦੁਕਾਨਾਂ, ਦਫ਼ਤਰ ਆਦਿ ਬੰਦ ਰੱਖਣ ਦੇ ਨਾਲ ਨਾਲ ਆਵਾਜਾਈ ਠੱਪ ਰੱਖਣ ਦਾ ਐਲਾਨ ਵੀ ਕੀਤਾ ਗਿਆ ਸੀ। ਅੱਜ ਦਿਨ ਚੜ੍ਹਦਿਆਂ ਹੀ ਇਸ ਦਾ ਪੂਰਾ ਅਸਰ ਦੇਖਣ ਨੂੰ ਵੀ ਮਿਲ ਰਿਹਾ ਹੈ। ਅੱਜ ਸਵੇਰੇ ਹੀ ਸਬਜ਼ੀ ਮੰਡੀਆਂ ਸਣੇ ਪੂਰੇ ਬਾਜ਼ਾਰ ਆਦਿ ਬੰਦ ਮਿਲੇ ਨੇ। ਉੱਥੇ ਹੀ ਪੰਪ ਮਾਲਕਾਂ ਵੱਲੋਂ ਆਪਣੇ ਪੈਟਰੋਲ ਪੰਪ ਵੀ ਬੰਦ ਰੱਖੇ ਗਏ ਨੇ। ਇਸ ਤੋਂ ਇਲਾਵਾ ਕਿਸਾਨਾਂ ਵੱਲੋਂ ਹਾਈਵੇਜ਼ ਜਾਮ ਕੀਤੇ ਗਏ ਨੇ ਅਤੇ ਆਵਾਜਾਈ ਨੂੰ ਪੂਰੀ ਤਰ੍ਹਾਂ ਰੋਕ ਦਿੱਤਾ ਗਿਆ ਹੈ।
यहाँ पर देख सकते हैं कि जो साथी रुके हैं, उनके लिए चाय की व्यवस्था की गई है और वो सभी लोग चाय ले रहे हैं। आप रास्ते में फंसे हुए थे ना, चाय ले रहे हो जी आप, है ना? कोई दिक्कत तो नहीं है आपको?
कोई दिक्कत नहीं है सर।
ठीक है, धन्यवाद जी। ਵੀਰ ਜੀ, ਆਪ ਰਸਤੇ 'ਚ ਫਸੇ ਜੀ, ਚਾਹ ਪੀ ਰਹੇ ਹੋ ਜੀ? ठीक है। आप देखें कि जो किसान यूनियन के द्वारा, ये देखिए लेबर के साथी हैं। सर, आपको किसी ने रोका तो नहीं चाय लेने के लिए?
नहीं, नहीं, नहीं।
ठीक है, ठीक है, धन्यवाद बहुत बहुत। आप सभी देख सकते हैं कि यहाँ पर पूर्ण व्यवस्था की गई है किसानों द्वारा। हम मान सकते हैं कि कुछ मुश्किलों का सामना करना पड़ सकता है, लेकिन हमने चाय की उनके लिए, ब्रेड के लिए, आप देखें कि मीडिया के साथी खड़े हैं, वो भी चाय पानी ले रहे हैं, क्योंकि कड़ाके की ठंड के अंदर किसान यहाँ पर डटे हुए हैं।
ਕਿਉਂਕਿ ਉਹਨਾਂ ਲਵੇ ਅਸਲਾ ਹੈ ਤੇ ਆਪਣੇ ਲਵੇ ਝੰਡੇ ਤੇ ਡੰਡੇ ਨੇ। ਆਪਣਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ। ਪਰ ਇੱਕ ਸ਼ਾਂਤਮਈ ਬੈਠੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ, ਸੈਂਟਰ ਦੇ ਪੈਰਾਂ ਥੱਲੇ ਅੱਗ ਮਚਾਈ ਹੋਈ ਹੈ, ਅੱਗ। ਪੰਜਾਬ ਵੀ ਭਗਵੰਤ ਮਾਨ ਤੜਫਿਆ ਫਿਰਦਾ, ਜਿਹੜਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਬੜਾ ਇਨਕਲਾਬੀ ਬਣਿਆ ਫਿਰਦਾ ਸੀ। ਉਹ 5 ਮਿੰਟਾਂ ਵਾਲੀ ਬੀਬੀ ਜਿਹੜੀ ਚੁਟਕੀਆਂ ਮਾਰ ਮਾਰ ਕੇ ਸਾਨੂੰ ਐਮਐਸਪੀ ਦਿੰਦੀ ਸੀ, ਅੱਜ ਉਹਦਾ ਅਹੁਦੇ ਵੀ ਗਏ ਤੇ ਉਹ ਮੰਤਰੀ ਪਦ ਤੋਂ ਵੀ ਲਾਹ ਦਿੱਤੀ ਗਈ।
ਕੀਤਾ ਹੋਇਆ ਵੱਡਾ ਰੋਡ ਤੇ ਆਹ ਚੀਮਾ ਸਾਰਾ ਬੰਦ ਹੈ ਤੇ ਇਹ ਚੀਮਿਆਂ ਦੀ ਹੁਣ ਇਹ ਤਸਵੀਰ ਹੈ। ਤੇ ਸਹੀ 7 ਵਜੇ ਚੀਮਿਆਂ ਨੂੰ ਬੰਦ ਕਰਤਾ ਤੇ ਇਹਨਾਂ ਨੇ ਆਪਣਾ ਰੋਡ। ਸਹੀ 7 ਵਜੇ ਸਾਡੇ ਕਿਸਾਨ ਆ ਕੇ ਸੜਕ ਦੇ ਉੱਤੇ ਬਹਿ ਗਏ ਤੇ ਸਹੀ 7 ਵਜੇ ਕਿਸਾਨ ਆ ਕੇ ਚੀਮਾ ਮੰਡੀ ਦੇ ਵਿੱਚ ਬੈਠੇ ਤੇ ਇਹ ਹੁਣ ਦੀ ਪੋਜੀਸ਼ਨ ਹੈ। ਵੱਡਾ ਦੂਰ ਤੱਕ ਟਰੱਕਾਂ ਦਾ ਲਾਈਨ ਲੱਗ ਗਈ, ਜਦੋਂ ਕਿ ਇਹ ਕਿਹਾ ਹੋਇਆ ਸੀ ਵੀ ਭਾਈ 7 ਵਜੇ ਬੰਦ ਕਰਨਾ ਹੈ ਪੰਜਾਬ, ਪਰ ਕੁਛ ਟਰੱਕਾਂ ਦੀ ਅਣਗਹਿਲੀ ਹੈ, ਕੁਛ ਬਾਹਰਲੇ ਟਰੱਕ ਨੇ ਜਿਹਨਾਂ ਦੀ ਮਜਬੂਰੀ ਹੈ ਤੇ ਇਹ ਮਜਬੂਰੀ ਕਰਕੇ ਹੁਣ ਇਹਨਾਂ ਨੂੰ ਲਾਈਨ 'ਚ ਲੱਗਣਾ ਪਿਆ। ਤੇ ਆਹ ਸਾਰੀਆਂ ਸੜਕਾਂ ਸਾਡੀਆਂ ਬੰਦ ਕਰੀਆਂ ਪਈਆਂ ਨੇ ਤੇ ਆਹ ਸਾਡੇ ਵਲੰਟੀਅਰ ਖੜ੍ਹੇ ਨੇ ਤੇ
ਤਾਂ ਕਿਸਾਨਾਂ ਵੱਲੋਂ ਆਪਣੇ ਰੋਸ ਪ੍ਰਦਰਸ਼ਨ ਕਰਦਿਆਂ ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਥਾਂ-ਥਾਂ ਤੇ ਟੋਲ ਪਲਾਜ਼ੇ ਰੋਕ ਕੇ ਵੀ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਫਿਰ ਭਾਵੇਂ ਉਹ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਹੋਵੇ ਜਾਂ ਫਿਰ ਪਟਿਆਲਾ ਦੇ ਧਰੇੜੀ ਜੱਟਾਂ ਦਾ ਟੋਲ ਪਲਾਜ਼ਾ, ਕਿਸਾਨਾਂ ਵੱਲੋਂ ਸਾਰੇ ਰਾਹ ਅਤੇ ਟੋਲ ਪਲਾਜ਼ੇ ਆਦਿ ਬੰਦ ਕੀਤੇ ਗਏ ਨੇ। ਪੰਜਾਬ ਵਿੱਚ ਲਾਕਡਾਊਨ ਵਰਗਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਪਟਿਆਲਾ ਤੋਂ ਚੰਡੀਗੜ੍ਹ ਜਾਣ ਵਾਲਾ ਰੋਡ ਪੂਰੀ ਤਰ੍ਹਾਂ ਬੰਦ ਹੈ। ਇਸੇ ਤਰ੍ਹਾਂ ਟਾਂਡਾ ਉੜਮੁੜ ਦੇ ਅੱਡਾ ਸਰਾਂ ਵਿਖੇ ਕਿਸਾਨਾਂ ਨੇ ਟਾਂਡਾ ਹੁਸ਼ਿਆਰਪੁਰ ਰੋਡ ਨੂੰ ਜਾਮ ਕਰ ਦਿੱਤਾ ਹੈ। ਹਾਲਾਂਕਿ ਪੰਜਾਬ ਬੰਦ ਦੇ ਸੱਦੇ ਤੇ ਪਹਿਲਾਂ ਹੀ ਆਵਾਜਾਈ ਬੇਹੱਦ ਘੱਟ ਸੀ, ਇਸ ਦੇ ਬਾਵਜੂਦ ਵੀ ਕਿਸਾਨਾਂ ਵੱਲੋਂ ਰੋਡ ਜਾਮ ਕੀਤੇ ਗਏ ਨੇ, ਜਿਸ ਕਾਰਨ ਆਵਾਜਾਈ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਠੱਪ ਹੋ ਗਈ ਹੈ।
सभी साथी देख लें कि आइसर मोहाली के अंदर जो एयरपोर्ट रोड से जो आइसर की तरफ जाता है, तो बीकेयू शहीद भगत सिंह के साथियों ने जो अंडरब्रिज और ऊपर रेलवे लाइन है उसको बंद कर दिया गया है। पंजाब बंद की कॉल है और सारी जगह देखें आप, ये जो ट्रैफिक है वो रोक दिया गया है।
ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਆਹ ਦੇਖੋ ਸਾਥੀਓ, ਕਿਵੇਂ ਆ ਕੇ ਸਾਥੀ ਜਿਹੜੇ ਨੇ ਬਹਿਸ ਵੀ ਕਰਦੇ ਨੇਗੇ, ਪਰ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਟਸ ਤੋਂ ਮਸ ਨਹੀਂ ਹੋ ਰਹੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਅੱਜ 35ਵੇਂ ਦਿਨ ਮਰਨ ਵਰਤ ਤੇ ਪਹੁੰਚ ਚੁੱਕੇ ਨੇਗੇ, ਕਿਉਂਕਿ ਜਿਹੜੀ ਉਹਨਾਂ ਦੀ ਹਾਲਤ ਆ ਬਹੁਤ ਨਾਜ਼ੁਕ ਜਿਹੜੀ ਦੌਰ ਦੇ ਵਿੱਚ ਚੱਲ ਰਹੀ ਆ। ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਇਹਨਾਂ ਨਾਕਿਆਂ ਤੇ ਪਹੁੰਚੋ, ਜੋ ਕਿ ਆਪਣੇ ਦਿੱਤੇ ਹੋਏ ਪ੍ਰੋਗਰਾਮ ਦੇ ਅਨੁਸਾਰ ਦੇ।
ਹਾਲਾਂਕਿ ਕਿਸਾਨਾਂ ਵੱਲੋਂ ਇਸ ਦੌਰਾਨ ਵੱਡਾ ਦਿਲ ਦਿਖਾਇਆ ਗਿਆ ਅਤੇ ਥਾਂ-ਥਾਂ ਤੇ ਜਾਮ ਵਿੱਚ ਫਸੇ ਲੋਕਾਂ ਨੂੰ ਚਾਹ ਆਦਿ ਪਿਲਾ ਕੇ ਉਹਨਾਂ ਦੀਆਂ ਮੁਸ਼ਕਿਲਾਂ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕਿਸਾਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਸੀ ਅਤੇ ਜੇ ਕਿਸੇ ਦੀ ਸਿਹਤ ਵਿਗੜਦੀ ਹੈ ਜਾਂ ਫਿਰ ਕਿਸੇ ਵਿਅਕਤੀ ਵੱਲੋਂ ਇੰਟਰਵਿਊ ਤੇ ਜਾਣਾ ਹੈ, ਅਜਿਹੇ ਲੋਕਾਂ ਨੂੰ ਜਾਮ ਚੋਂ ਕੱਢਣ ਦੀ ਸਹੂਲਤ ਦਿੱਤੀ ਗਈ ਹੈ। ਦੂਜੇ ਪਾਸੇ ਤਸਵੀਰਾਂ ਸ਼ੰਭੂ ਬਾਰਡਰ ਤੋਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਸ਼ੰਭੂ ਰੇਲਵੇ ਸਟੇਸ਼ਨ ਦੀਆਂ ਪਟੜੀਆਂ ਤੇ ਬੈਠ ਗਏ ਨੇ ਅਤੇ ਰੇਲ ਆਵਾਜਾਈ ਨੂੰ ਵੀ ਪ੍ਰਭਾਵਿਤ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਪੰਜਾਬ ਬੰਦ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਣੇ ਟਰੱਕ ਯੂਨੀਅਨ, ਪੀਆਰਟੀਸੀ, ਪਟਵਾਰ ਯੂਨੀਅਨ ਆਦਿ ਨੇ ਵੀ ਆਪਣਾ ਸਮਰਥਨ ਦਿੱਤਾ ਸੀ ਅਤੇ ਆਪੋ ਆਪਣੀਆਂ ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਅੱਜ ਪੂਰੇ ਪੰਜਾਬ ਭਰ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ। 30 ਦਸੰਬਰ ਨੂੰ ਪੂਰਾ ਪੰਜਾਬ ਬੰਦ ਰੱਖਣ ਦੇ ਅਪੀਲ ਕਿਸਾਨਾਂ ਵੱਲੋਂ ਕੀਤੀ ਗਈ ਸੀ। Bureau report, Central Punjab TV.